ਹਾਂਜੀ, ਅੱਜ ਮੈਂ ਖੜਾ ਪਿੰਡ ਬ੍ਰਹਮਪੁਰ ਜੀ। ਕਣਕ ਦੀ ਬਿਜਾਈ ਆ ਜਿਹੜੀ ਹੁਣ ਜੋਰਾਂ ਸ਼ੋਰਾਂ ਤੇ ਚੱਲ ਪੈਣੀ ਆ ਤੇ ਕਈ ਪਿੰਡਾਂ ਦੇ ਵਿੱਚ ਆ ਜਿਹੜਾ ਪੂਰਾ ਜੋਰਾਂ ਸ਼ੋਰਾਂ ਤੇ ਕੰਮ ਚੱਲ ਰਿਹਾ। ਸੋ ਵੀਰ ਬਲਕਾਰ ਹੋਣੀ ਪਿੰਡ ਬ੍ਰਹਮਪੁਰ, ਤਿੰਨ ਪੀੜ੍ਹੀਆਂ ਫੌਜ ਦੇ ਵਿੱਚ ਸੇਵਾ ਕਰਕੇ ਆਈਆਂ ਨੇ। ਦਾਦਾ ਜੀ ਵੀ ਪਹਿਲਾਂ ਫੌਜ ਦੇ ਵਿੱਚ ਸੀਗੇ, ਪਿਤਾ ਜੀ ਫੌਜ ਦੇ ਵਿੱਚ ਸੀਗੇ ਤੇ ਵੀਰਾ ਵੀ ਆ ਜਿਹੜਾ ਬਲਕਾਰ ਆ, ਉਹ ਵੀ ਪੈਨਸ਼ਨ ਆਇਆ ਹੋਇਆ, ਪਰ ਕਿੱਤਾ ਮੁੱਖ ਪਹਿਲਾ ਧਰਮ ਕਿਸਾਨੀ, ਨਾਲ ਖੇਤੀਬਾੜੀ ਕਰਦੇ ਆ ਤੇ ਨਾਲ ਆ ਜਿਹੜੀ ਮਸ਼ੀਨਰੀ ਦੇ ਇੰਨਾ ਮੈਂ ਮੰਨਦਾ ਵੀ ਸ਼ੌਕ ਹੀ ਇੱਕ ਤਰ੍ਹਾਂ ਦਾ, ਮਿਹਨਤ ਆ ਦਿਨ ਭਰ ਰਾਤ ਇੱਕ ਕਰੀ ਹੋਈ ਆ। ਬਾਈ ਹੁਣਾਂ ਨਾਲ ਰੋਜ਼ ਦਾ ਸਾਡਾ ਤਾਲਮੇਲ ਆ, ਰੋਜ਼ ਸਾਡੇ ਨਾਲ ਮਿਲਣਾ, ਜਿਹੜਾ ਸਾਂਝ ਆ ਉਹ ਬਣੀ ਹੋਈ ਆ, ਕਿਉਂਕਿ ਇਹਨਾਂ ਦਾ ਕੰਮ ਤੇ ਸਾਡਾ ਦੁਕਾਨਦਾਰ ਦਾ ਸਪੇਅਰ ਪਾਰਟ ਦਾ ਕੰਮ ਆ ਜਿਹੜਾ ਸਾਡਾ ਰੋਜ਼ ਸਾਡਾ ਲੈਣ ਦੇਣ ਇੱਕ ਦਿਨ ਹੁੰਦਾ ਹੀ ਰਹਿੰਦਾ। ਸੋ ਬਾਈ ਇੱਕ ਤਾਂ ਦਿਨ ਪੂਰਾ ਤੇ ਮਿਹਨਤ ਕਰਦਾ। ਸੋ ਬਾਈ ਕੋਲੇ ਜੇ ਆਪਾਂ ਦਿਖਾਉਂਦੇ ਆ ਵੀ ਆਪਣੇ ਇਹਨਾਂ ਦੇ ਕੀ ਕੀ ਕੰਮ ਨੇ, ਕੀ ਕੀ ਕੰਮਾਂ ਦੇ ਵਿੱਚ ਇਹ ਕਰਦੇ ਨੇ, ਤੇ ਅੱਜ ਕਰ ਰਹੇ ਸੀਗੇ ਆਪਣੀ ਕਣਕ ਦੀ ਬਿਜਾਈ ਸੁਪਰ ਸੀਡਰ ਦੇ ਨਾਲ। ਬਾਈ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕੀ ਕੀ ਆਪਣੇ ਕੋਲ ਸਹੂਲਤਾਂ ਤੇ ਕਿਸਾਨਾਂ ਦੇ ਆਪਾਂ ਕਿਹੜੇ ਕਿਹੜੀ ਹੈਲਪ ਕਰ ਸਕਦੇ ਆ ਵੀ। ਮੇਰੇ ਬਲਕਾਰ, ਪਹਿਲਾਂ ਸਵਾਗਤ ਆ ਬਹੁਤ ਬਹੁਤ ਤੁਹਾਡਾ ਜੀ ਅੱਜ।
ਵੀਰ ਜੀ, ਸਵਾਗਤ ਤੁਹਾਡਾ ਵੀ ਅਮਨਿੰਦਰ ਸਿੰਘ ਜੀ, ਤੇ ਬਾਕੀ ਆਪਣੇ Har Pakh ਚੈਨਲ ਤੇ ਜਿੰਨੇ ਵੀ ਆਪਣੇ ਸੱਜਣ ਮਿੱਤਰ ਫੋਲੋਅਰ ਜੁੜੇ ਹੋਏ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਧੰਨਵਾਦ ਵੀਰੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਰੋ ਜੀ ਹੁਣ ਵੀਡੀਓ ਸ਼ੁਰੂ।
ਤੇ ਹਾਂਜੀ, ਦੱਸਿਓ ਵੀਰੇ, ਆਪਾਂ ਪਹਿਲਾਂ ਤਾਂ ਟਰੈਕਟਰ ਬਾਰੇ ਦੱਸੋ ਮੈਨੂੰ। ਟਰੈਕਟਰ ਮੈਂ ਦੇਖਿਆ ਹੀ ਆਪਣੇ ਏਰੀਆ 'ਚ ਪਹਿਲਾਂ, ਕਿਹੜਾ ਟਰੈਕਟਰ ਜੀ, ਕਿੰਨੇ ਹਾਰਸ ਪਾਵਰ ਆ ਜੀ?
ਇਹ ਟਰੈਕਟਰ ਹੈਗਾ ਜੀ ਡਿਊਟਸ ਫਾਰ। ਪਹਿਲਾਂ ਇਹ ਮਾਡਲ ਆਉਂਦਾ ਹੁੰਦਾ ਸੀ ਇਹਦਾ ਸਾਮੇ ਡਿਊਜ਼ ਫਾਰ।
ਠੀਕ ਹੈ ਜੀ।
ਸਾਮੇ ਡਿਊਜ਼ ਫਾਰ ਤੋਂ ਬਾਅਦ ਇਹਨਾਂ ਨੇ ਟਰੈਕਟਰ ਦਾ ਨੇਮ ਚੇਂਜ ਕਰਕੇ ਡਿਊਟਸ ਫਾਰ ਕਰਤਾ। ਇਹ ਟਰੈਕਟਰ ਹੈਗਾ ਜੀ ਸੀ ਆਰ ਡੀ I ਤੇ ਨਵਾਂ ਵਰਜਨ ਆ।
ਅੱਛਾ ਜੀ।
ਇਹ ਗੱਡੀ ਬਣਾਉਂਦੇ ਆ ਲੈਂਬਰਗਣੀ, ਅਮਰਿੰਦਰ ਜੀ, ਲੈਂਬਰਗਣੀ ਗੱਡੀ ਆ ਜਿਹੜੀ, ਉਹ ਇਹਨਾਂ ਦੀ ਆ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਇਹ ਹੁਣ ਆਪਣੇ ਇੰਡੀਆ ਦੇ ਵਿੱਚ ਇਹਨਾਂ ਦਾ ਪਲਾਂਟ ਆ ਤਾਮਿਲਨਾਡੂ।
ਠੀਕ ਹੈ ਜੀ।
ਤਾਮਿਲਨਾਡੂ ਦੇ ਵਿੱਚ ਇਹਨਾਂ ਦਾ ਪਲਾਂਟ ਆ ਤੇ ਇਹ ਸੱਤ ਦੇਸ਼ਾਂ ਨੂੰ ਟਰੈਕਟਰ ਇੰਪੋਰਟ ਹੁੰਦਾ ਵਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਅਸੈਂਬਲ ਹੁੰਦਾ ਵਾ ਆਪਣੇ ਤਾਮਿਲਨਾਡੂ 'ਚ।
ਠੀਕ ਹੈ ਜੀ।
ਤੇ ਜਿਹੜਾ ਇਹ ਟਰੈਕਟਰ ਆ, ਇਹ ਟਰੈਕਟਰ ਦੇ ਵਿੱਚ ਸਹੂਲਤਾਂ ਬਹੁਤ ਨੇ।
ਅੱਛਾ ਜੀ।
ਜਿਵੇਂ ਅੱਜ ਦੇ ਵਿੱਚ, ਜਿਵੇਂ ਅੱਜ ਦਾ ਯੁੱਗ ਆ, ਕਿਸਾਨਾਂ ਨੂੰ ਹਰ ਇੱਕ ਚੀਜ਼ ਤੋਂ ਦੇਖੋ ਤੇਲ ਦੇ ਖਰਚੇ, ਹੋਰ ਹਰ ਇੱਕ ਇੱਕ ਨਿੱਕੀ ਨਿੱਕੀ ਚੀਜ਼ ਦੀ ਆਪਾਂ ਨੂੰ ਦਿੱਕਤ ਆਉਂਦੀ ਆ, ਪਰ ਇਹ ਟਰੈਕਟਰ ਬਹੁਤ ਕਾਮਯਾਬ ਟਰੈਕਟਰ ਨੇ, ਪਰ ਹੈਗੇ ਘੱਟ ਨੇ ਥੋੜ੍ਹਾ ਜਿਹਾ।
ਹਾਂਜੀ। ਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਤਾਂ ਏਜੰਸੀ ਆਪਣੇ ਤੇ ਇੱਕ ਪਹਿਲੀ ਫਿਲੌਰ ਸੀ।
ਅੱਛਾ ਜੀ।
ਫਿਲੌਰ ਇੱਕ ਏਜੰਸੀ ਹੋਣ ਦੇ ਕਾਰਨ ਪੂਰੇ ਪੰਜਾਬ ਦੇ ਵਿੱਚ ਉਹ ਟਰੈਕਟਰ ਡਿਸਟਰੀਬਿਊਟ ਨਹੀਂ ਕਰ ਸਕੇ, ਨਾ ਹੀ ਆਪਣਾ ਇੰਨਾ ਪ੍ਰੈਸ਼ਰ ਬਣਾ ਸਕੇ, ਕਿਸਾਨਾਂ ਤੱਕ ਪਹੁੰਚ ਹੋਈ ਨਹੀਂ।
ਠੀਕ ਹੈ ਜੀ।
ਫਿਰ ਹੁਣ ਇਹਨਾਂ ਨੇ ਇੱਕ ਆਪਣੇ ਪੰਜਾਬ ਦੇ ਵਿੱਚ ਏਜੰਸੀ ਆ ਗਈ ਜੀ, ਹੁਣ ਤਾਂ ਨਿਊ ਆਈ ਆ ਇੱਕ ਨਵੀਂ ਡੇਹਲੋਂ।
ਠੀਕ ਹੈ ਜੀ।
ਇੱਕ ਹੈਗੀ ਹੈ ਇਹਨਾਂ ਦੀ ਜੀ ਏਜੰਸੀ ਸੁਲਤਾਨਪੁਰ ਲੋਧੀ, ਇੱਕ ਸੰਗਰੂਰ ਵੀ ਹੈ ਜੀ ਇਹਨਾਂ ਦੀ ਏਜੰਸੀ ਡਿਊਜ਼ ਫਾਰ ਦੀ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਟਰੈਕਟਰ ਆਪਾਂ ਜਿਹੜਾ ਅਸਲ ਦੇ ਵਿੱਚ ਲਿਆ ਸੀ, ਇਹਦਾ ਮੇਨ ਮਕਸਦ ਸੀਗਾ ਲੈਣ ਦਾ ਸਾਈਲੇਜ ਦਾ।
ਠੀਕ ਹੈ ਜੀ।
ਆਪਾਂ ਦੋ ਹਜ਼ਾਰ ਤੇਈ ਦੇ ਵਿੱਚ ਸ਼ਕਤੀਮਾਨ ਦਾ ਨਿਊਮੈਟਿਕ ਪਲਾਂਟਰ ਲੈ ਕੇ ਆਏ ਸੀਗੇ।
ਠੀਕ ਹੈ ਜੀ।
ਪਲਾਂਟਰ ਜਦੋਂ ਮੈਂ ਲੋਕਾਂ ਦੀ ਬਿਜਾਈ ਕਰਨ ਗਿਆ, ਮੱਕੀ ਦੇ ਸਾਈਲੇਜ ਪਾਉਣ ਦੀ ਸਮੱਸਿਆ ਬਹੁਤ ਵੱਡੀ ਸੀ, ਸਿੰਗਲ ਰੋ ਮਸ਼ੀਨਾਂ ਸੀ, ਕੰਮ ਨਿਬੜਦਾ ਨਹੀਂ ਸੀ ਤੇ ਲੋਕ ਕਾਫੀ ਪਰੇਸ਼ਾਨ ਸੀ।
ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਹਰ ਇੱਕ ਵੀਰ ਦੇ ਕਹਿਣ ਦੇ ਨਾਲ ਤਾਂ ਮੈਂ ਸੋਚਿਆ ਵੀ ਆਪਾਂ ਸਾਈਲੇਜ ਵਾਲੀ ਮਸ਼ੀਨ ਲਈਏ।
ਜੀ।
ਆਪਾਂ ਸਾਈਲੇਜ ਵਾਲੀ ਮਸ਼ੀਨ ਦੇਖਣ ਲੱਗੇ ਵੀ ਲਈਏ ਕਿਹੜੀ।
ਜੀ।
ਫਿਰ ਚਲੋ ਪੰਜਾਬ ਦੇ ਵਿੱਚ ਵੀ ਕਈ ਬਣਾਉਂਦੇ ਆ ਮਸ਼ੀਨਾਂ, ਤੇ ਜਾਂ ਫਿਰ ਬਾਹਰਲੀਆਂ ਮਸ਼ੀਨਾਂ ਜਿਵੇਂ ਜੈਗਵਾਰ ਹੋ ਗਈ, ਉਹ ਬਹੁਤ ਜ਼ਿਆਦਾ ਮਹਿੰਗੀ ਆ, ਉੱਥੇ ਤੱਕ ਆਪਣੀ ਪਹੁੰਚ ਨਹੀਂ।
ਹਾਂਜੀ। ਜੀ।
ਤੇ ਮੈਂ ਮੁੱਖ ਰੱਖਿਆ ਵੀ ਕੰਮ ਵੀ ਨਿਬੜੇ ਤੇ ਆਪਣਾ ਜਿਹੜਾ ਕਿੱਤਾ ਉਹਦੇ ਨਾਲ ਜੁੜੇ ਹੋਏ ਆ, ਵੀ ਕੁੱਲ ਮਿਲਾ ਕੇ ਇੱਕ ਓਵਰਹਾਲ ਜਿਵੇਂ ਕਿਸਾਨ ਨੂੰ ਹੁੰਦਾ ਹੀ ਆ ਹਨਾ, ਵੀ ਕੁਛ ਆਪਣਾ ਵੀ ਬਣੇ ਤੇ ਕੁਛ ਕੰਮ ਵੀ ਨਿਕਲੇ ਹਨਾ।
ਜੀ। ਹਾਂਜੀ। ਠੀਕ ਹੈ ਜੀ।
ਤੇ ਅਸੀਂ ਫਿਰ ਗੱਲ ਕਰੀ, ਮਸ਼ੀਨ ਸਾਨੂੰ ਵਧੀਆ ਲੱਗੀ ਕਟਿੰਗ ਦੇ ਵਿੱਚ, ਜਿਹਦੀ ਕਟਿੰਗ ਕੁਆਲਿਟੀ ਬਹੁਤ ਹੀ ਜ਼ਿਆਦਾ ਵਧੀਆ, ਸੈਲੀਕਲ ਮਸ਼ੀਨ ਆ।
ਠੀਕ ਹੈ ਜੀ।
ਇਹ ਤੁਰਕੀ ਦੇ ਵਿੱਚ ਬਣਦੀਆਂ ਨੇ, ਇਹਨਾਂ ਦੇ ਡਿਸਟ੍ਰੀਬਿਊਟਰ ਨੇ ਗੁਜਰਾਤ ਦੇ।
ਹਾਂਜੀ। ਜੀ।
ਜਦੋਂ ਆਪਾਂ ਦੋ ਹਜ਼ਾਰ ਤੇਈ ਚ ਲਈ ਸੀ
ਠੀਕ ਹੈ ਜੀ।
ਉਹ ਮਸ਼ੀਨ, ਆਪਾਂ ਜੀ ਤੁਰਕੀ ਤੋਂ ਇੰਪੋਰਟ ਹੁੰਦੀ ਆ ਤੇ ਆਪਾਂ ਗੁਜਰਾਤ ਦੇ ਡਿਸਟ੍ਰੀਬਿਊਟਰ ਨਾਲ ਗੱਲ ਕਰਕੇ ਉਹ ਮਸ਼ੀਨ ਆਪਾਂ ਲੈ ਲਈ।
ਜੀ।
ਤੇ ਫਿਰ ਦੇਖਿਆ ਵੀ ਉਹਨੂੰ ਟਰੈਕਟਰ ਕਿਹੜਾ ਚਲਾਊ। ਫਿਰ ਟਰੈਕਟਰ ਸਾਡਾ ਪਹਿਲੀ ਪਸੰਦ ਤਾਂ ਸੀ ਕਿ ਚਲੋ ਜੌਂਡੀਅਰ ਦੀ ਪੰਜਾਹ ਪਝੱਤਰ,
ਠੀਕ ਹੈ ਜੀ। ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਪਰ ਪੰਜਾਹ ਪਝੱਤਰ ਦੀ ਜਿਹੜੀ ਪਰਫਾਰਮੈਂਸ ਆ ਇੰਨੀ ਕੋਈ ਵਧੀਆ ਨਹੀਂ ਲੱਗੀ। ਮੈਂ ਜਿੰਨਾ ਹੁਣ ਦੇਖਦਾ ਤਿੰਨ ਚਾਰ ਸਾਲ ਦਾ, ਵੀ ਪੰਜਾਹ ਪਝੱਤਰ ਮੈਂ ਕਿਤੇ ਚੱਲਦਾ ਨਹੀਂ ਦੇਖਿਆ ਕਿਸੇ ਵੀ ਮਸ਼ੀਨ ਤੇ, ਚਾਹੇ ਉਹ ਪੰਜਾਬ ਮੇਡ, ਇੰਡੀਅਨ ਮੇਡ ਆ, ਚਾਹੇ ਕੋਈ ਵੀ ਬਾਹਰਲੀ ਕੰਪਨੀ ਦੀ ਆ।
ਠੀਕ ਠੀਕ ਹੈ ਜੀ। ਬਾਹਰਲੀ ਕੰਮ। ਹਾਂਜੀ ਹਾਂਜੀ।
ਫਿਰ ਟਰੈਕਟਰ ਉਹਨਾਂ ਨੇ ਰਿਕਮੈਂਡ ਕਰਿਆ ਆਪਾਂ ਨੂੰ ਡਿਊਜ਼ ਫਾਰ, ਤੇ ਇਹ ਇਸੀ ਕਾਰਨ ਸੀ ਆਪਣਾ ਟਰੈਕਟਰ ਲੈਣ ਦਾ।
ਠੀਕ ਹੈ ਜੀ।
ਪਰ ਲੈਣ ਤੋਂ ਬਾਅਦ ਜਾਣੀ ਹੁਣ ਮਨ ਨੂੰ ਇੰਨੀ ਕੁ ਤਸੱਲੀ ਆ ਵੀ ਬਹੁਤ ਹੀ ਵਧੀਆ ਟਰੈਕਟਰ ਨੇ ਆਪਾਂ ਨੂੰ ਰਿਸਪੌਂਸ ਦਿੱਤਾ।
ਇਹ ਮਸ਼ੀਨਰੀ ਤੇ ਪੈਂਦਾ ਭਾਰੂ ਜੀ?
ਹਾਂਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਤੇਲ ਵੀ ਖਰਚਾ ਸਹੀ ਆ, ਤੇ ਮਗਰ ਜਿਹੜੇ ਆਪਣੇ ਕਰਨਾਲ ਵਾਲੇ ਜਿਨ੍ਹਾਂ ਤੋਂ ਆਪਾਂ ਲਿਆ, ਰਵਿੰਦਰ ਜੀ ਨੇ, ਉਹ ਹਰਿਆਣੇ ਦੇ ਆ, ਉਹਨਾਂ ਨੇ ਬਹੁਤ ਆਪਾਂ ਨੂੰ ਮਗਰ ਰਿਸਪੌਂਸ ਕੀਤਾ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਮੰਨ ਕੇ ਚੱਲੋ ਸਰਵਿਸ ਦਾ ਜਾਂ ਕੋਈ ਵੀ, ਜਿਵੇਂ ਹੁਣ ਇਹ ਸੀ ਆਰ ਡੀ ਹੋਣ ਦੇ ਨਾਲ ਆਪਾਂ ਨੂੰ ਲੈਪਟਾਪ ਲਾਉਣਾ ਪੈਂਦਾ ਟਰੈਕਟਰ ਨੂੰ ਅਪਡੇਟ ਕਰਨ ਦੀ ਖਾਤਰ, ਤੇ ਜਾਣੀ ਹਰ ਇੱਕ ਸਹਿਯੋਗ ਕਰਿਆ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ।
ਹਾਂਜੀ। ਠੀਕ ਹੈ ਜੀ। ਜਿਵੇਂ ਫਿਰ ਮਸ਼ੀਨਰੀ ਵੀਰੇ ਹੋਰ ਇੱਕ ਵੱਖਰੀ ਜੀ ਆ, ਸਮੱਸਿਆ ਨਹੀਂ ਕਿ ਸਪੇਅਰ ਪਾਰਟ ਵਗੈਰਾ ਦਾ ਕਿ ਲੋਡ ਪੈ ਜੇ ਕੋਈ ਸਰਵਿਸ ਦੀ?
ਹਾਂਜੀ ਹਾਂਜੀ। ਫਿਲਹਾਲ ਤਾਂ ਅਸੀਂ ਇਹਦੀ ਅੱਜ ਤੱਕ ਸਰਵਿਸ ਹੀ ਕਰਾਈ ਹੈ, ਕੋਈ ਕੰਮ ਨਹੀਂ, ਕੋਈ ਅੱਜ ਤੱਕ ਤੁਸੀਂ ਮੰਨ ਕੇ ਚੱਲੋ ਵੀ ਕੋਈ ਮੈਨੂੰ ਪ੍ਰੋਬਲਮ ਹੀ ਨਹੀਂ ਆਈ।
ਠੀਕ ਹੈ ਜੀ, ਕੋਈ ਕੰਮ ਨਹੀਂ ਕੱਢਦਾ ਜੀ। ਠੀਕ ਹੈ ਜੀ।
ਤਕਰੀਬਨ ਟਰੈਕਟਰ ਅੱਜ ਦੀ ਡੇਟ ਦੇ ਵਿੱਚ ਇਹ ਰਨਿੰਗ ਕਰ ਰਿਹਾ ਪੰਦਰਾਂ ਸੌ ਘੰਟੇ ਦੇ ਆਸ-ਪਾਸ, ਪੰਦਰਾਂ ਸੌ ਘੰਟਾ ਚੱਲ ਗਿਆ।
ਠੀਕ ਹੈ ਜੀ।
ਤੇ ਫਿਰ ਪਹਿਲਾ ਕਾਰਨ ਇਹ ਵੀ ਸੀਗਾ ਵੀ ਜੇ ਆਪਾਂ ਇਕੱਲੀ ਸੈਲੇਜ ਵਾਲੀ ਮਸ਼ੀਨ ਤੇ ਚਲਾਉਂਦੇ ਸੀ, ਫਿਰ ਉਹ ਹੁੰਦਾ ਸੀ ਵੀ ਸੈਲੇਜ ਦਾ ਕੰਮ ਆਉਂਦਾ ਇੱਕ ਸਾਲ ਬਾਅਦ, ਫਿਰ ਆਪਾਂ ਟਰੈਕਟਰ ਨੂੰ ਘਰੇ ਖੜਾ ਲਿਆ ਤੇ ਫਿਰ ਸਾਲ ਬਾਅਦ ਆਪਾਂ ਉਹਨੂੰ ਸਟਾਰਟ ਕਰਕੇ ਕੰਮ ਸ਼ੁਰੂ ਕਰਤਾ ਤੇ ਇੱਕਦਮ ਹੀ ਉਹ 'ਤੇ ਪ੍ਰੈਸ਼ਰ ਪਾਤਾ ਤੇ ਉਹਦੇ ਨਾਲ ਨਾ ਟਰੈਕਟਰ ਦੇ ਵਿੱਚ ਪ੍ਰੋਬਲਮਾਂ ਆਉਣਗੀਆਂ।
ਹਾਂਜੀ। ਠੀਕ ਹੈ ਜੀ। ਜੀ ਜੀ ਜੀ।
ਉਹ ਕਹਿੰਦੇ ਵੀ ਨਹੀਂ, ਤੁਸੀਂ ਇਹਨੂੰ ਛੋਟੇ ਕੰਮ ਵੀ ਲਓ। ਸਾਨੂੰ ਡਾਊਟ ਸੀ ਵੀ ਇਹ ਤੇਲ ਵੱਧ ਖਾਊ, ਪਰ ਨਹੀਂ, ਮੈਂ ਜੌਂਡੀਅਰ ਤਰਵੰਜਾ ਦਸ ਤੇ ਡਿਊਜ਼ ਫਾਰ ਅੱਸੀ ਦੋਨੇ ਪਲਾਂਟਰ ਤੇ ਲਾਏ।
ਹਾਂਜੀ ਹਾਂਜੀ, ਵੱਧ ਖਾਊਗਾ ਜੀ। ਹਾਂਜੀ, ਵੱਡਾ। ਠੀਕ ਹੈ। ਠੀਕ
ਇਹਦੇ ਨਾਲ ਚੱਲਦਾ ਸੀ ਮਾਸ਼ੀਓ ਦਾ ਪਲਾਂਟਰ ਤੇ ਤਰਵੰਜਾ ਦਸ ਤੇ ਸ਼ਕਤੀਮਾਨ ਦਾ, ਤੇ ਦੋਨਾਂ ਦੇ ਤੇਲ ਰੇਸ਼ੋ ਕੱਢੀ ਤਾਂ ਸੇਮ ਹੈ, ਕੋਈ ਪ੍ਰੋਬਲਮ ਨਹੀਂ।
ਠੀਕ ਜੀ। ਸੇਮ ਹੈ ਜੀ, ਕੋਈ ਪ੍ਰੋਬਲਮ ਨਹੀਂ।
ਫਿਰ ਉਸ ਦਿਨ ਤੋਂ ਬਾਅਦ ਇਹਨੂੰ ਮੈਂ ਹਰ ਇੱਕ ਕੰਮ ਦੇ ਵਿੱਚ ਲਾਉਣਾ ਸ਼ੁਰੂ ਕਰਤਾ। ਇੱਕ ਹੀ ਆਪਾਂ ਆਹ ਮਾਸ਼ੀਓ ਦਾ ਸੁਪਰ ਸੀਡਰ ਵੀ ਲੈ ਕੇ ਆਏ ਦੋ ਹਜ਼ਾਰ ਪੱਚੀ 'ਚ, ਤੇ ਹੁਣ ਇਸ ਤੇ ਚੱਲਦਾ।
ਠੀਕ ਹੈ ਜੀ।
ਆਪਣੇ ਕੋਲੇ ਦੋ ਮਸ਼ੀਨਾਂ ਨੇ, ਇੱਕ ਨਿਊਮੈਟਿਕ ਪਲਾਂਟਰ ਸ਼ਕਤੀਮਾਨ ਦਾ, ਇੱਕ ਹੈਗਾ ਵੀਰੇ ਆਪਣੇ ਕੋਲੇ ਮਨਿੰਦਰ ਮਾਸ਼ੀਓ ਦਾ, ਉਹ ਦੋ ਹਜ਼ਾਰ ਪੱਚੀ 'ਚ ਲਿਆ, ਤੇ ਇੱਕ ਆਪਣੇ ਕੋਲੇ ਹੁਣ ਲੈ ਕੇ ਆਏ ਨੌ ਫੁੱਟਾ ਸੁਪਰ ਸੀਡਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਵੀਰੇ। ਇਹ ਤਾਂ ਸਫਾਈ ਤੁਹਾਡੀ ਬੀਜਣ ਦੀ ਮੈਂ ਦੇਖਿਆ ਸੀ, ਬਹੁਤ ਸੋਹਣੀ ਆ।
ਹਾਂ ਜੀ, ਆਹ ਸਫਾਈ ਤੁਹਾਡੇ ਸਾਹਮਣੇ ਹੈ ਜੀ।
ਸਿਵਕਾ ਮਾਰਦੀ ਕੈਮਰਾ ਤੋਂ ਹਨਾ ਬਾਣ ਦੇ ਵਿੱਚ ਵੀ।
ਤੇ ਹਾਂ, ਤੇ ਸਫਾਈ ਤਾਂ ਬਹੁਤ ਜ਼ਿਆਦਾ ਆ। ਤੇ ਬਾਕੀ ਹਰ ਪੱਖ ਤੋਂ ਜਾਣੀ ਮੈਨੂੰ ਟਰੈਕਟਰ ਠੀਕ ਲੱਗਿਆ।
ਹਾਂਜੀ, ਸਫਾਈ।
ਇੱਕ ਆਪਣੇ ਕੋਲੇ ਨਾ ਮਸ਼ੀਨ ਆ ਮਨਿੰਦਰ, ਲਈ ਸੀ ਆਪਾਂ ਨਿਊ ਪੰਜਾਬ ਫਰੀਦਕੋਟ ਨੇ, ਮੁੰਡਾ ਗੁਰਪ੍ਰੀਤ ਆ, ਉਹ ਬੈੱਡ ਦੇ ਉੱਪਰ ਚਾਰ ਸਿਆੜ ਬੀਜਦੀ ਆ ਮੂੰਗੀ ਦੀ, ਉਹ ਸਪੈਸ਼ਲ ਮੂੰਗੀ ਲਈ ਲਈ ਆ।
ਜੀ। ਅੱਛਾ ਜੀ।
ਬਾਰਾਂ ਕੁ ਹਾਂ ਹੈਗੀ ਆ, ਘਰੇ ਖੜੀ ਆ।
ਆਪਣੇ ਕੋਲ ਹੈਗੀ ਆ? ਠੀਕ ਹੈ ਜੀ।
ਬਾਰਾਂ ਕਿਲੋ ਆਪਾਂ ਬੀਜ ਪਾਇਆ।
ਠੀਕ ਹੈ ਜੀ।
ਗੁਰਵੰਤ ਸਰਪੰਚ ਰਸੀਨ ਵਾਲਾ, ਇਹਦੇ ਬੀਜੇ ਸੀ, ਟ੍ਰਾਇਲ ਕਰਿਆ ਸੀ, ਬਹੁਤ ਵਧੀਆ ਝਾੜ, ਬਹੁਤ ਹੀ ਵਧੀਆ ਰਿਸਪੌਂਸ ਮਿਲਿਆ।
ਹਾਂਜੀ। ਠੀਕ ਹੈ ਜੀ।
ਕਿਉਂ ਇਹ ਹੈਗੀਆਂ ਮੂੰਗੀ ਹੋ ਗਈ, ਸਰੋਂ ਹੋ ਗਈ, ਮਾਰੂ ਫਸਲਾਂ, ਇਹ ਬਿੱਡਾਂ ਤੇ ਹੀ ਕਾਮਯਾਬ ਨੇ।
ਜੀ।
ਪਰ ਜੇ ਹੁਣ ਪਲਾਂਟਰ ਨਾਲ ਮੂੰਗੀ ਬੀਜਦੇ ਆ ਤਾਂ ਉਹਦਾ ਗੈਪ ਬਹੁਤ ਰਹਿ ਜਾਂਦਾ ਰੋਲ ਟੂ ਰੋਲ ਦਾ, ਤੇ ਇਹਦੇ ਨਾਲ ਆਪਣਾ ਜਿਹੜਾ ਗੈਪ ਆ ਉਹ ਚਾਰ ਹੋ ਜਾਂਦੇ ਆ ਸਿਆੜ ਬੈੱਡ ਤੇ, ਉਹ ਗੈਪ ਵੀ ਕਵਰ ਹੋ ਗਿਆ, ਝਾੜ ਵੀ ਸਹੀ ਆ ਗਿਆ, ਮੂੰਗੀ ਦੀ ਗਰੋਥ ਬਹੁਤ ਸੋਹਣੀ ਹੋਈ ਆ।
ਠੀਕ ਹੈ ਜੀ।
ਪਾਣੀ ਤੋਂ ਮੂੰਗੀ ਮਰਦੀ ਆ, ਤੇ ਮਾਰੂ ਫਸਲ ਹੋਣ ਕਰਕੇ ਪਾਣੀ ਤੋਂ ਮੂੰਗੀ ਮਰਦੀ ਆ ਤੇ ਉਹ ਲੋਟ ਨਹੀਂ ਆਉਂਦੀ, ਤੇ ਜਿਹੜੀ ਬੈੱਡ ਤੇ ਆ ਉਹ ਪਾਣੀ ਤੇ ਉਹਦਾ ਅਸਰ ਨਹੀਂ ਹੁੰਦਾ, ਫਿਰ ਇਸ ਕਰਕੇ ਉਹਦਾ ਝਾੜ ਬਹੁਤ ਵਧੀਆ ਰਿਹਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹੁਣ ਆਪਾਂ ਲਾਵਾਂਗੇ ਇਸ ਵਾਰ, ਉਹਦੇ ਵੀ ਜ਼ੋਰ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਬਸ ਵੀਰੇ ਮੇਨ ਸੈਲੇਜ ਦਾ ਤੇ ਮੱਕੀ ਦੀ ਬਿਜਾਈ, ਸਰੋਂ ਦੀ ਬਿਜਾਈ, ਹਰਾ ਮਟਰ ਤੇ ਛੋਲੇ ਵੀ ਬੀਜੇ ਆ।
ਠੀਕ ਹੈ ਜੀ।
ਤੇ ਆਪਾਂ
ਤੇ ਹੁਣ ਕਣਕ ਨਾ ਆਪਣਾ ਪਿੰਡ ਪੱਧਰ ਤੇ ਆ ਜਾਂ ਕੋਈ ਨੇੜੇ ਤੇੜੇ ਵੀ?
ਨਹੀਂ ਪਿੰਡ ਪੱਧਰ ਤੇ ਰੱਖਿਆ ਹੋਇਆ ਵੀਰ ਜੀ, ਜਾਣੀ ਮੇਨ ਮੰਨ ਕੇ ਚੱਲੋ ਆਲੇ ਦੁਆਲੇ ਦੇ ਦਸ ਕਿਲੋਮੀਟਰ ਬਾਰਾਂ ਕਿਲੋਮੀਟਰ ਦੇ ਰਾਊਂਡ ਦੇ ਵਿੱਚ ਜੇ ਕੋਈ ਵੀਰ ਭਰਾ ਆਪਾਂ ਨੂੰ ਕਹਿੰਦਾ, ਆਪਾਂ ਕਿਸੇ ਨੂੰ ਨਾਰਾਜ਼ ਨਹੀਂ ਕੀਤਾ ਜਾਂਦਾ।
ਠੀਕ ਹੈ ਜੀ। ਕੰਮ ਹੀ ਤਾਂ ਮੇਰੇ ਹਿਸਾਬ ਨਾਲ ਤੁਹਾਨੂੰ ਵੀਰੇ ਘੱਟ ਹੋਣੀ ਨਹੀਂ ਕਮਾਉਂਦੇ, ਤਾਂ ਇਹਦਾ ਯਕੀਨ ਆ ਮੈਂ ਕਹਿ ਸਕਦਾ ਜੀ।
ਨਹੀਂ, ਮਹਾਰਾਜ ਦੀ ਕਿਰਪਾ ਵੀਰੇ ਬਹੁਤ ਵਧੀਆ, ਹਾਂ ਬਹੁਤ ਵਧੀਆ ਕੰਮ ਆ, ਦਿਨ ਰਾਤ ਲੱਗੇ ਹੋਏ ਆ।
ਹਾਂਜੀ। ਠੀਕ ਹੈ ਜੀ। ਇਹ ਜਿਹੜੀ ਵੀਡੀਓ ਬਣ ਰਹੀ ਹੈ ਜੀ, ਇਹ ਕੋਈ ਕੰਮ ਦੇ ਪਰਪਜ਼ ਨਹੀਂ ਬਣ ਰਹੀ ਵੀ ਕੰਮ ਘਾਟ ਆ ਕੋਈ ਬਾਈ ਨੂੰ, ਕੰਮ ਬਹੁਤ ਆ, ਪਰ ਫੇਰ ਵੀ ਬਾਈ ਸੰਪਰਕ ਜ਼ਰੂਰ ਕਰਿਓ ਵੀਡੀਓ ਦੇ ਵਿੱਚ ਤੁਸੀਂ, ਜੇਕਰ ਕਿਸੇ ਨੂੰ ਜ਼ਰੂਰਤ ਆ।
ਤੇ ਇੱਕ ਆਹ ਮੁੰਡਾ ਆਪਣਾ ਲਵੀ,
ਬਾਈ ਨੇ ਜਿਹੜੀ ਮਸ਼ੀਨਰੀ ਦੱਸੀ ਆ, ਕਣਕ ਬੀਜਣ ਦੀ ਹੋ ਗਈ ਜੀ, ਹੋਰ ਵੀਰੇ ਮੂੰਗੀ ਹੋ ਗਈ ਜੀ, ਸਰੋਂ ਹੋ ਗਈ।
ਮੂੰਗੀ ਦੀ ਬਿਜਾਈ ਹੋ ਗਈ, ਕਣਕ ਦੀ ਬਿਜਾਈ ਹੋ ਗਈ, ਸਰੋਂ ਦੀ ਬਿਜਾਈ ਹੋ ਗਈ, ਹਰਾ ਮਟਰ ਹੋ ਗਿਆ, ਛੋਲੇ ਹੋ ਗਏ ਆਪਣੇ ਜੀ, ਭਿੰਡੀ ਹੋ ਗਈ, ਭਿੰਡੀ ਦੀ ਬਿਜਾਈ ਆਂਡਰੂ ਪਿੰਡ ਆਪਣੇ ਆਂਡਰੂ ਪਿੰਡ ਦੇ ਵਿੱਚ ਬਹੁਤ ਕਿਸਾਨ ਦੋ ਦੋ ਵਿੱਘੇ, ਚਾਰ ਚਾਰ ਵਿੱਘੇ ਤਕਰੀਬਨ ਕਾਫੀ ਕਿਸਾਨ ਲਾਉਂਦੇ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ, ਹਾਂ, ਸਬਜ਼ੀ ਲੱਗਦੀ। ਹਾਂਜੀ। ਠੀਕ ਹੈ ਜੀ।
ਭਿੰਡੀ ਦੀ ਬਿਜਾਈ ਬਹੁਤ ਵਧੀਆ ਵਾ।
ਠੀਕ ਹੈ ਜੀ।
ਤੇ ਇਹ ਜਾਣੀ ਚੀਜ਼ਾਂ ਮੁੱਖ ਨੇ ਜਿਹੜੀਆਂ ਬਿੱਡਾਂ ਵਾਲੀਆਂ ਨੇ, ਉਹ ਪਲਾਂਟਰ ਨਾਲ ਹੀ ਬੀਜਦੇ ਆ। ਇੱਕ ਸਪੈਸ਼ਲ ਮੂੰਗੀ ਦੀ ਖਾਤਰ ਮਸ਼ੀਨ ਉਹ ਲਈ ਆ, ਉਹ ਆਪਾਂ ਵੇਰਵਾ ਪਾਈ ਦਿੱਤਾ।
ਜੀ।
ਤੇ ਬਾਕੀ ਮੇਨ ਕੰਮ ਆਪਣਾ ਸੈਲਜ ਦਾ। ਤੇ ਹਾਂਜੀ, ਸੈਲਜ ਤੇ ਆਪਾਂ ਵੱਧ ਜ਼ੋਰ ਆ।
ਸੈਲੇਜ ਦਾ, ਹਾਂਜੀ।
ਚਲੋ ਕਾਫੀ ਦੂਰ ਤੱਕ ਕੰਮ ਕੀਤਾ ਆਪਾਂ।
ਠੀਕ ਹੈ ਜੀ।
ਧਰਮਕੋਟ ਹੈਗੇ ਅੰਕਾਰ ਡੇਅਰੀ ਫਾਰਮ ਆ, ਪੰਜਾਬ ਦੇ ਵਿੱਚੋਂ ਜਾਣੀ ਬੰਦੇ ਨਾਮੀ ਬੰਦੇ ਆ।
ਜੀ।
ਤਕਰੀਬਨ ਪੀਡੀਐਫ ਦੇ ਮੇਲੇ ਤੇ ਆਏ ਸਾਲ ਉਹ ਟਰੈਕਟਰ ਜਾਂ ਕੋਈ ਗੱਡੀ ਹਰੇਕ ਸਾਲ ਪਹਿਲਾ ਨੰਬਰ ਉਹਨਾਂ ਦਾ ਹੀ ਹੁੰਦਾ, ਕੋਈ ਪਿਛਲੇ ਪੰਜ ਛੇ ਸਾਲਾਂ ਤੋਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਅੰਕਾਰ ਡੇਅਰੀ ਫਾਰਮ ਵਾਲਿਆਂ ਦਾ ਸੈਲਜ ਪਾਇਆ ਮੇਨ ਜਾਣੀ।
ਜੀ।
ਤੇ ਬਾਕੀ ਇੱਕ ਹੁਣ ਆਪਾਂ ਹੰਬੜਾ ਪਾ ਕੇ ਆਏ ਆ, ਤੇ ਉਹ ਵੀ ਡੇਅਰੀ ਫਾਰਮ ਵਾਲੇ ਆ, ਕੈਪਟਨ ਡੇਅਰੀ ਫਾਰਮ ਆ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਡੇਅਰੀ ਫਾਰਮ ਵਾਲਿਆਂ ਦਾ ਕੰਮ ਕਰਦੇ, ਜਿਵੇਂ ਆਪਣਾ ਜੋਧਾਂ ਵਾਲਾ ਹੋ ਗਿਆ ਵੀਰ, ਇਹਦੀ ਮਸ਼ੀਨ ਨੂੰ ਪ੍ਰੋਬਲਮ ਆ ਗਈ ਸੀ, ਇਹਦੇ ਕੋਲ ਜੈਗਵਾਰ।
ਹਾਂਜੀ।
ਤੇ ਮੈਂ ਇੱਥੋਂ ਆਪਣੇ ਪਿੰਡੋਂ ਕਿਸੇ ਬੰਦੇ ਦੀ ਮੱਕੀ ਬੀਜੀ ਸੀ, ਉਹ ਕਹਿੰਦਾ ਮੈਂ ਮੱਕੀ ਵੇਚਣੀ ਆ ਵੀ ਮੈਨੂੰ ਲੋੜ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਚਲੋ ਜੀ, ਮੈਂ ਉਹਨਾਂ ਨਾਲ ਸੰਪਰਕ ਹੋ ਗਿਆ, ਮੈਂ ਇੱਥੋਂ ਕਟਿੰਗ ਕਰਕੇ ਭੇਜਤੀ। ਕਟਿੰਗ ਉਹਨਾਂ ਨੂੰ ਇੰਨੀ ਵਧੀਆ ਪਸੰਦ ਆਈ ਮਸ਼ੀਨ ਦੀ, ਤੇ ਉਹ ਕਹਿੰਦੇ ਵੀ ਤੁਸੀਂ ਮਸ਼ੀਨ ਹੀ ਸਾਡੇ ਨਾਲ ਕੰਟੈਕਟ ਕਰੋ ਵੀ ਅਸੀਂ ਤੁਹਾਨੂੰ ਸੌ ਕਿੱਲਾ ਦਿੰਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਪਰ ਮੈਂ ਕਿਹਾ ਜੀ ਮੈਂ ਕੰਮ ਤਾਂ ਕਰਨਾ ਹੀ ਕਰਨਾ, ਬਟ ਉਹਦੇ ਨਾਲ ਮੈਂ ਜਿਹੜੇ ਸੱਜਣ ਮਿੱਤਰ ਡੌਨ ਨੇ, ਕਿਸਾਨ ਵੀਰ, ਹੁਣ ਦੇਖੋ ਜਿਨ੍ਹਾਂ ਦੀ ਮੈਂ ਮੱਕੀ ਦੀ ਬਿਜਾਈ ਕਰਦਾ, ਮੈਂ ਤਾਂ ਉਹਨਾਂ ਦਾ ਸੌ ਕਿੱਲੇ ਦਾ ਸੈਲਜ ਪਾ ਦੂੰ।
ਠੀਕ ਹੈ ਜੀ। ਹਾਂਜੀ। ਜੀ।
ਪਰ ਬਟ ਪ੍ਰੋਬਲਮ ਮਨਿੰਦਰ ਇੱਥੇ ਆ ਰਹੀ ਆ ਕਿ ਬਈ ਉਹ ਵਿਚਾਰੇ ਮੇਰੀ ਆਸ ਲਾਈ ਬੈਠੇ ਆ ਵੀ ਉਹ ਪਾਊਗਾ, ਮੈਂ ਉਹਨਾਂ ਨੂੰ ਹੈਰਾਨ ਨਹੀਂ ਕਰੂੰਗਾ।
ਜੀ ਉਹ ਹਾਂ, ਉਹ ਕਿੱਧਰ ਜਾਣ ਜੀ?
ਤੇ ਮੇਰਾ ਮੇਨ ਮਕਸਦ ਇਹ ਆ ਕੰਮ ਦੇ ਨਾਲ ਨਾਲ ਵੀ ਜਿਹੜੇ ਮੇਰੇ ਗਾਹਕ ਨੇ, ਮੇਰੇ ਮੇਰੇ ਨਾਲ ਸੱਜਣ ਜੁੜੇ ਹੋਏ ਆ, ਵੀ ਉਹ ਸੰਤੁਸ਼ਟ ਰਹਿਣ।
ਨਹੀਂ, ਸਹੀ ਹੈ ਜੀ। ਉਹ ਸੰਤੁਸ਼ਟ ਰਹਿਣ। ਹਾਂਜੀ।
ਤੇ ਕੰਮ ਤਾਂ ਚਲੋ ਸਾਰਿਆਂ ਨੇ ਕਰਨਾ, ਹਰ ਦਾ ਇੱਕ ਆਪਣਾ ਆਪਣਾ ਕਿੱਤਾ।
ਹਾਂਜੀ ਵੀਰੇ, ਇੱਕ ਬਲਕਾਰ ਤੁਸੀਂ ਆ ਬੜੀ ਸੋਹਣੀ ਗੱਲ ਕਹੀ ਆ ਵੀ ਮੈਂ ਵੱਡੇ ਫਾਰਮਾਂ ਦੇ ਨਾਲੋਂ ਰੈਫਰੈਂਸ ਛੋਟਿਆਂ ਨੂੰ ਦਿੰਦਾ, ਹਨਾ।
ਹਾਂਜੀ
ਕਦੇ ਤੁਹਾਡੇ ਮਨ 'ਚ ਇਹ ਆਇਆ ਵੀ ਜਿਵੇਂ ਛੋਟੇ ਕਿਸਾਨ ਨੇ ਆਮ ਤੌਰ ਤੇ ਦੋਸ਼ ਲੱਗਦਾ ਵੀ ਕੰਬਾਈਨ ਨਾਲ ਹੋ ਗਿਆ ਚਾਹੇ ਮਸ਼ੀਨਰੀ, ਉਹ ਜਾਂਦੇ ਨਹੀਂ, ਇੱਕ ਦੋ ਏਕੜ ਵਾਲਿਆਂ ਨਾਲ ਜਾਂਦੇ ਨਹੀਂ, ਤੁਹਾਡੇ ਨਾਲ ਕਦੇ ਇਹ ਭਾਣਾ ਕਦੇ ਹੋਈ ਗੱਲਬਾਤ?
ਹਾਂ ਮਨਿੰਦਰ ਜੀ, ਬਹੁਤ ਵਧੀਆ ਸਵਾਲ ਆ ਤੁਹਾਡਾ।
ਹਾਂਜੀ।
ਮੈਂ ਨਾ ਅੱਜ ਤੋਂ ਚਾਰ ਕੁ ਦਿਨ ਪਹਿਲਾਂ ਰਸੀਨ ਪਿੰਡ ਡਾਕਟਰ ਜਸਵੀਰ ਸਿੰਘ ਆ, ਕਾਫੀ ਬੰਦੇ ਵਧੀਆ ਨੇ, ਨਾਮ ਵੀ ਆ ਉਹਨਾਂ ਦਾ ਹਨਾ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਨੌ ਜੀ ਉਹਨਾਂ। ਹਾਂਜੀ।
ਤੇ ਉਹਨਾਂ ਦੇ ਭਰਾ ਦੇ ਮੈਂ ਚਲਿਆ ਗਿਆ ਜੀ ਸਰ੍ਹੋਂ ਦੀ ਬਿਜਾਈ ਕਰਨ। ਉਹਨਾਂ ਨੇ ਪਰਾਲੀ ਖੇਤ ਦੇ ਵਿੱਚ ਦੱਬੀ ਸੀਗੀ, ਪਰ ਪਰਾਲੀ ਉਹਨਾਂ ਤੋਂ ਸਹੀ ਤਰੀਕੇ ਦੇ ਨਾਲ ਉਹ ਜੋ ਉਹਨਾਂ ਨੇ ਪਲਾਓ ਮਾਰੇ ਉਹ ਵੱਜੇ ਨਹੀਂ, ਤੇ ਖੇਤ ਨਹੀਂ ਵਧੀਆ ਬਣਿਆ।
ਜੀ।
ਦੇਖੋ ਇੱਕ ਨਹੀਂ ਕਿਰਾਏਦਾਰ ਨੂੰ ਇਹ ਹੁੰਦਾ ਵੀ ਆਪਾਂ ਆਪਦਾ ਬੀਜੋ, ਆਪਦਾ ਰਾਹ ਫੜੋ, ਹਾਂ ਨਿਕਲੋ ਹਨਾ।
ਹਾਂਜੀ। ਤੇ ਨਿਕਲ ਜਾਓ ਜੀ। ਹਾਂਜੀ। ਹਾਂਜੀ।
ਤੇ ਮੈਂ ਉਹਨਾਂ ਨੂੰ ਰੋਕਤਾ, ਮੈਂ ਕਿਹਾ ਨਹੀਂ ਜੀ ਵੀ ਇਹ ਤੁਹਾਡਾ ਖੇਤ ਸਹੀ ਨਹੀਂ, ਇਹਨੂੰ ਜਾਂ ਤਾਂ ਚੰਗੀ ਤਰ੍ਹਾਂ ਵਾਹੋ ਫੇਰ ਬਿਜਾਈ ਹੋਊਗੀ, ਵੀ ਨਹੀਂ ਮੈਂ ਬਿਜਾਈ ਨਹੀਂ ਕਰਨੀ ਹੈਗੀ, ਵੀ ਤੁਸੀਂ ਜਿੱਥੋਂ ਮਰਜ਼ੀ ਕਰਾਓ।
ਠੀਕ ਹੈ ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ।
ਉਹਨਾਂ ਨੇ ਇੰਨਾ ਵਧੀਆ ਜਾਣੀ ਮੇਰੀ ਇਹ ਗੱਲ ਨੂੰ ਮੰਨਿਆ, ਉਹਨਾਂ ਦੇ ਦਿਲ ਨੂੰ ਲੱਗੀ ਵੀ ਇਹ ਸਾਡੇ ਕਿਸਾਨ ਪੱਖੀ ਗੱਲ ਕਰਦਾ।
ਹਾਂਜੀ ਹਾਂਜੀ ਹਾਂਜੀ।
ਹੁਣ ਮੰਨ ਕੇ ਚੱਲੋ ਵੀ ਮੈਂ ਲੀਟਰ ਦੋ ਲੀਟਰ ਤੇਲ ਫੂਕ ਕੇ ਮੁੜਿਆ। ਹੁਣ ਆ ਜਿਨ੍ਹਾਂ ਦੇ ਆਪਣੇ ਖੇਤ ਦੇ ਮਗਰਲੇ ਪਾਸੇ ਆ ਖੇਤ, ਇੱਥੇ ਅੱਜ ਸਰੋਂ ਬੀਜੀ ਆ, ਇਹਨਾਂ ਦੇ ਮੈਂ ਕੱਲ ਮੁੜ ਕੇ ਗਿਆ ਖੇਤ ਚੋਂ, ਮੈਂ ਕਿਹਾ ਵੀ ਨਹੀਂ ਇਹਦਾ ਵਾਹਿਆ ਸਹੀ ਨਹੀਂ ਹੈਗਾ, ਇਹਦੀ ਬਿਜਾਈ ਕਰੋ, ਸੌਰੀ ਵਹਾਈ ਕਰੋ, ਫਿਰ ਮੈਂ ਬਿਜਾਈ ਕਰੂੰ।
ਮੁੜੇ, ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਫੇਰ ਵਿਜੇ ਕਰੂੰ, ਹਾਂ, ਠੀਕ ਹੈ ਜੀ।
ਇੱਕ ਵੀਰ ਹੋਰ ਆ ਮੋਹਲੀ ਤੋਂ, ਉਹਦੇ ਵੀ ਮੈਂ ਕੱਲ ਮੁੜ ਕੇ ਆਇਆ।
ਠੀਕ ਹੈ ਜੀ।
ਵੀ ਮੈਂ ਜੇ ਮੈਨੂੰ ਲੱਗਦਾ ਵੀ ਖੇਤ ਸਹੀ ਨਹੀਂ ਵਾਹਿਆ ਹੋਇਆ, ਮੇਰਾ ਇੱਕ ਲੀਟਰ ਤੇਲ, ਡੇਢ ਲੀਟਰ ਤੇਲ ਕੋਈ ਮਾਇਨੇ ਨਹੀਂ ਰੱਖਦਾ, ਸੌ ਡੇਢ ਸੌ ਦਾ ਨੁਕਸਾਨ ਕੋਈ ਵੱਡਾ ਨਹੀਂ।
ਹਾਂਜੀ ਹਾਂਜੀ। ਆਹੋ, ਤੁਸੀਂ ਉਹ ਗੱਲ ਨਹੀਂ ਕਰਦੇ ਅਗਲੇ ਤੇ ਕਸੂਰ ਨਹੀਂ ਕੱਢਦੇ ਆ ਯਾਰ ਤੂੰ ਕੀ ਕਰੀ ਬੈਠਾ, ਪਰ ਹਾਂਜੀ।
ਜੇ ਹੁਣ ਮੰਨ ਲਓ ਮਨਿੰਦਰ ਜੀ ਬਿਜਾਈ ਵਧੀਆ ਨਹੀਂ ਹੁੰਦੀ, ਉਹਨਾਂ ਮੇਰੀ ਮਾਰਕੀਟ ਖਰਾਬ ਆ, ਮੇਰੀ ਮਾਰਕੀਟ ਦਾ ਤਾਂ ਚਲੋ ਐਗਰੀ ਹੋ ਜਾਂਗੇ, ਪਰ ਬਟ ਜੇ ਹੁਣ ਅਗਲੇ ਦੀ ਫਸਲ ਦਾ ਨੁਕਸਾਨ ਹੋ ਗਿਆ ਹਨਾ।
ਹੋਣੀ ਹੈ। ਹਾਂਜੀ ਹਾਂਜੀ ਹਾਂਜੀ। ਬਹੁਤ ਨੁਕਸਾਨ ਹੋ ਜਾਣਾ ਜੀ, ਸਹੀ ਇਹ ਕੋਈ ਕੋਈ ਸੋਚਦਾ ਜੀ।
ਹੁਣ ਪਾਣੀ ਦੀ ਮਾਰ ਪਈ ਆ, ਕਿੰਨਾ ਦੇਖੋ ਆਪਣਾ ਮਾਝਾ ਏਰੀਆ ਹਨਾ, ਹਾਂ ਰੁੜ ਗਿਆ ਨਾ, ਕਿੰਨਾ ਹੜ੍ਹਾਂ ਨੇ ਨੁਕਸਾਨ ਕਰਿਆ।
ਹਾਂਜੀ। ਮਾਝਾ ਰੁੜ ਗਿਆ ਜੀ। ਹਾਂਜੀ ਹਾਂਜੀ, ਕਿੰਨਾ ਪਿੰਡ ਰੁੜ। ਹਾਂਜੀ
ਜੇ ਹੁਣ ਉਹ ਤਾਂ ਕੁਦਰਤੀ ਆਫਤ ਆ, ਪਰ ਜੋ ਆਪਣੇ ਹੱਥ ਵੱਸ ਆ, ਆਪਾਂ ਉਹ ਤਾਂ ਉਹਨਾਂ ਨੂੰ ਕਿਸਾਨਾਂ ਨਾਲ ਸਹਿਯੋਗ ਕਰੀਏ ਵੀ ਵਿਚਾਰਿਆਂ ਦਾ ਨੁਕਸਾਨ ਨਾ ਹੋਵੇ ਹਨਾ।
ਹਾਂਜੀ ਹਾਂਜੀ ਹਾਂਜੀ। ਸਹੀ ਹੈ ਜੀ।
ਤੇ ਇਹ ਮੇਰਾ ਕਿੱਤਾ ਤਾਂ ਹੈਗਾ ਜੀ ਕਿਸਾਨੀ, ਚਲੋ ਆਪਣਾ ਪੰਜਾਬੀਆਂ ਦਾ ਕਿੱਤਾ ਵਾ, ਪਰ ਇਹਨੂੰ ਨਾ ਇੱਕ ਵੀ ਜਾਣੀ ਮਹਿਸੂਸ ਕਰਨਾ ਪੈਂਦਾ।
ਬਿਲਕੁਲ ਜੀ।
ਕਿੱਤਾ ਦੁਨੀਆ ਕਰਦੀ ਆ, ਕਿੱਤਾ ਕਰਨ ਨਾਲ ਪੈਸੇ ਕਮਾਉਣ ਦਾ ਪਰਪਜ਼ ਨਹੀਂ ਹੈਗਾ, ਮੇਨ ਮਹਿਸੂਸ ਕੀਤਾ ਜਾਂਦਾ ਵੀ ਉਹ ਬੰਦੇ ਦੀ ਪੀੜ ਕਿੰਨੀ ਆ, ਕਿੰਨਾ ਮਹਿੰਗਾ ਬੀਜ ਆ ਹਨਾ ਜੀ।
ਠੀਕ ਹੈ ਜੀ। ਇੱਕ ਇੱਕ ਹੋਰ ਸਵਾਲ। ਹਾਂਜੀ, ਇੱਕ ਵੀਰੇ ਹੋਰ ਸਵਾਲ। ਹੁਣ ਮਸ਼ੀਨਰੀ ਵੱਧ ਗਈ, ਆਮ ਤੌਰ ਤੇ ਤੁਸੀਂ ਕੀ ਮੰਨਦੇ ਹੋ, ਮਸ਼ੀਨਰੀ ਵਧਣ ਨਾਲ ਜੱਟ ਸੌਖਾ ਹੋਇਆ? ਜਿਵੇਂ ਲੇਬਰ ਦੀ ਪ੍ਰੋਬਲਮ ਆਉਂਦੀ ਸੀਗੀ, ਇਹਦੇ ਨਾਲ ਤੁਸੀਂ ਇਹਨੂੰ ਕਿਸਾਨ ਦੇ ਹੱਕ 'ਚ ਮੰਨਦੇ ਹੋ? ਜਿਵੇਂ ਆਪਾਂ ਇਹ ਸੋਚੀਏ ਗੱਲ ਵੀ ਮਸ਼ੀਨਰੀ ਆ ਗਈ, ਇਹ ਹੱਕ 'ਚ ਹੀ ਆ ਜਾਂ ਆਪਾਂ ਲਾ ਮਹਿੰਗਾਈ ਦਾ ਦੌਰ ਆ, ਕੀ ਤੁਸੀਂ ਉਹਨੂੰ ਕੀ ਮੰਨਦੇ ਹੋ?
ਦੇਖੋ ਜੀ, ਜੇ ਗੱਲ ਕਰੀਏ ਬਜ਼ੁਰਗਾਂ ਦੀ, ਉਹਨਾਂ ਨੇ ਹਲਾਂ ਨਾਲ ਵਾਹੀ ਕਰੀ ਆ।
ਹਾਂਜੀ
ਮੇਰੇ ਦਾਦਾ ਜੀ ਨੂੰ ਮੈਂ ਦੇਖਿਆ ਹਲਾਂ ਨਾਲ ਵਾਹੁੰਦੇ ਹਨਾ, ਬੌਲਦਾਂ ਨਾਲ ਵਾਹੁੰਦੇ ਹੁੰਦੇ ਸੀ।
ਹਾਂਜੀ ਹਾਂਜੀ ਹਾਂਜੀ।
ਜੇ ਦੇਖਿਆ ਜਾਵੇ ਉਹ ਜੀਵਨ ਜ਼ਿਆਦਾ ਸੁਖਾਲਾ ਸੀ। ਮਸ਼ੀਨਰੀ ਨੇ ਸਾਨੂੰ ਇੱਕ ਪੱਖ ਤੋਂ ਸੰਤੁਸ਼ਟ ਤਾਂ ਕਰਿਆ, ਅਸਲ ਦੇ ਵਿੱਚ ਸਾਡੇ ਆ ਗਈ ਤੇਜ਼ੀ ਵੀ ਅੱਜ ਜੇ ਅਸੀਂ ਚੌਲ ਵੱਢ ਤੇ ਤਾਂ ਮੈਂ ਕੱਲ੍ਹ ਨੂੰ ਹੀ ਕਣਕ ਬੀਜਦਾ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਜਿਹੜੀ ਤੇਜ਼ੀ ਦੀ ਭੱਜ ਦੌੜ ਦੇ ਵਿੱਚ ਦੁਨੀਆ ਉਲਝ ਗਈ, ਉਹ ਗੁੰਮਰਾਹ ਹੋਏ ਆ ਕਿਸਾਨ, ਨਾ ਕਿ ਕੋਈ ਮੈਂ ਉਹ ਪੱਖ ਵਾਲੀ ਗੱਲ ਸਮਝਦਾ।
ਜੀ। ਠੀਕ ਹੈ ਜੀ।
ਤੇਜ਼ੀ ਨੇ ਮਾਰ ਲਿਆ।
ਤੇਜ਼ੀ ਹੋ ਗਈ।
ਤੇਜ਼ੀ ਜਿਹੜੇ ਕੰਮ ਦੇ ਵਿੱਚ ਜ਼ਰੂਰਤ ਤੋਂ ਜ਼ਿਆਦਾ ਤੇਜ਼ੀ ਹੈ ਨਾ, ਉਹ ਇੱਕ ਲਾਪਰਵਾਹੀ ਦਾ ਨਤੀਜਾ ਸਾਬਤ ਹੁੰਦੀ ਹੈ। ਮੈਂ ਨਹੀਂ ਉਹਨੂੰ ਮੰਨਦਾ ਵੀ ਕੋਈ ਵਧੀਆ ਕੰਮ ਆ। ਹਾਂ, ਜਿੱਥੇ ਗੱਲ ਮਸ਼ੀਨਰੀ ਦੀ ਕਰਦੇ ਹਾਂ, ਦੇਖੋ ਹੁਣ ਨਿਊਮੈਟਿਕ ਪਲਾਂਟਰ ਆ, ਮਹਿੰਗੇ ਬੀਜ ਨੇ, ਮਹਿੰਗੇ ਸੀਡ ਨੇ।
ਹਾਂਜੀ।
ਅੱਜ ਜਿੱਥੋਂ ਹੁਣ ਮੈਂ ਸਰ੍ਹੋਂ ਦੀ ਬਿਜਾਈ ਕਰ ਰਿਹਾ, ਇੱਥੇ ਮੈਂ ਅੱਸੀ ਗ੍ਰਾਮ ਵਿੱਘੇ ਦੀ ਸਰ੍ਹੋਂ ਪਾ ਰਿਹਾ, ਜਿਹਦੀ ਬਿਜਾਈ ਮੈਂ ਦਸ ਪੁਆਇੰਟ ਇੱਕ ਐਮ ਐਮ ਤੇ ਕਰ ਰਿਹਾ, ਜੋ ਚਾਰ ਕੁ ਇੰਚ ਬਣਦੀ ਆ।
ਠੀਕ ਹੈ ਜੀ।
ਚਾਰ ਕੁ ਇੰਚ ਦੀ ਆਪਾਂ ਦਾਣਾ ਪਾਉਂਦੇ ਆ, ਪੰਤਾਲੀ ਛਿਆਲੀ ਸਰ੍ਹੋਂ ਆ ਪੈਨਰ ਦੀ, ਬਹੁਤ ਵਧੀਆ ਬੀਜ ਆ, ਤੇ ਅੱਸੀ ਕੁ ਗ੍ਰਾਮ ਇਹ ਵਿੱਘੇ ਦਾ ਬੀਜ ਪੈਂਦਾ, ਚਾਰ ਸੌ ਗ੍ਰਾਮ।
ਜੀ।
ਯਾਨੀ ਬੀਜ ਮਹਿੰਗੇ ਹੋਣ ਦੇ ਨਾਲ ਜੇ ਮਸ਼ੀਨਰੀ ਆਈ ਹੈ, ਤਕਨੀਕ 'ਚ ਫਰਕ ਆਇਆ, ਕੁਛ ਸਹੂਲਤ ਹੈ, ਪਰ ਕਈ ਜੋ ਸਾਡੇ ਸਿਰ ਤੇ ਮੜ੍ਹਤੀਆਂ, ਜਿਵੇਂ ਹੁਣ ਪੰਜਾਬ ਦੀ ਫਸਲ ਨਹੀਂ ਹੈਗੀ ਚੌਲ, ਚਲੋ ਠੀਕ ਆ, ਸਾਨੂੰ ਮਜਬੂਰੀ ਬਸ ਦੇਖੋ ਦੇਖ ਬੀਜੀ ਜਾਂਦੇ, ਅਸੀਂ ਆਪਣਾ ਪਾਣੀ ਵੀ ਕਮਾ ਲਿਆ ਹਨਾ।
ਹਾਂਜੀ। ਜੀ। ਹਾਂਜੀ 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 ਹਾਂਜੀ।
ਤੇ ਦੂਜੀ ਗੱਲ ਜੇ ਹੁਣ ਆਪਾਂ ਇਹ ਦੇਖੀਏ, ਹੁਣ ਪਰਾਲੀ ਮੁੱਦਾ ਬਣਿਆ ਪਿਆ, ਗਲੇ ਦੀ ਹੱਡੀ ਬਣਿਆ ਪਿਆ, ਕਿਸਾਨ ਕਿੱਧਰ ਨੂੰ ਜਾਵੇ?
ਜੀ।
ਇਹ ਇੱਕ
ਪਹਿਲਾਂ ਪਾਣੀ। ਹਾਂਜੀ ਹਾਂਜੀ, ਸਹੀ ਹੈ ਜੀ।
ਫਿਰ ਇਹ ਮਸ਼ੀਨਰੀ ਜੀ, ਇਹਨੂੰ ਆਪਾਂ ਕਹਦੇ ਵੀ ਇੰਨੇ ਵਧੀਆ ਸੰਦ ਆ ਗਏ ਵੀ ਇਹਨਾਂ ਤੋਂ ਕੰਮ ਲਓ, ਫਿਰ ਗੌਰਮੈਂਟ ਸਬਸਿਡੀ ਕੱਢੇ।
ਹਾਂਜੀ।
ਹੁਣ ਸਬਸਿਡੀ ਆਈ ਸੀ ਐਸਸੀ ਭਰਾਵਾਂ ਤੇ ਆਈ ਸੀ, ਚਲੋ ਠੀਕ ਹੈ ਐਸਸੀ ਭਰਾ ਵੀ ਬਰਾਬਰ ਜਾਣ, ਪਰ ਮੈਂ ਇਹ ਕਹਿੰਦਾ ਵਾ ਵੀ ਉਹਦੇ ਵਿੱਚ ਜਿਹੜੀ ਮੇਨ ਕਾਰਨ ਨੇ, ਐਸਸੀ ਭਰਾ ਕੋਲੇ ਟਰੈਕਟਰ ਹੋਣਾ ਚਾਹੀਦਾ, ਉਹਦੀ ਆਰ ਸੀ ਲੱਗੂ, ਫਿਰ ਐਸਸੀ ਭਰਾ ਦੇ ਐਸਸੀ ਸਰਟੀਫਿਕੇਟ ਹੋਣਾ ਚਾਹੀਦਾ, ਫਿਰ ਉਹਦੇ ਜੇ ਫਾਰਮ ਹੋਣੇ ਚਾਹੀਦੇ।
ਜੀ। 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 ਹਾਂਜੀ।
ਇੰਨੀਆਂ ਸ਼ਰਤਾਂ ਦੇ ਵਿੱਚ ਤਾਂ ਛੋਟੇ ਕਿਸਾਨ ਵੀ ਨਹੀਂ ਆਉਂਦੇ। ਇਹੋ ਜਿਹੇ ਵੀ ਕਿਸਾਨ ਨੇ ਜਿਹਨੇ ਦੋ ਦੋ ਕਿੱਲੇ ਜ਼ਮੀਨ ਦੇ ਮਾਲਕ ਤਾਂ ਜ਼ਰੂਰ ਹੈਗੇ ਕਾਗਜ਼ਾਂ 'ਚ, ਪਰ ਬਟ ਪ੍ਰੋਬਲਮ ਕੀ ਆ? ਪ੍ਰੋਬਲਮ ਤੁਹਾਨੂੰ ਪਤਾ ਵੀ ਉਹਨਾਂ ਕੋਲ ਮਸ਼ੀਨਰੀ ਦੀ ਅਵੇਲੇਬਲ ਨਹੀਂ ਹੈ।
ਹਾਂ, ਸਹੀ ਹੈ ਜੀ।
ਜੇ ਦੇਖਿਆ ਜਾਵੇ ਅਸੀਂ ਵੀ ਕੋਈ ਬਾਹਲੇ ਵੱਡੇ ਕਿਸਾਨ ਨਹੀਂ ਮੰਨਦਾ, ਅਸੀਂ ਵੀ ਚਲੋ ਦਾਦਾ ਜੀ ਨੇ ਪਹਿਲਾਂ ਫੌਜ ਸਰਵਿਸ ਕਰੀ, ਫਿਰ ਇਹਦੇ ਬਾਅਦ ਡੈਡੀ ਜੀ ਨੇ ਕਰੀ, ਇਹਦੇ ਬਾਅਦ ਮੈਂ ਹੋ ਗਿਆ ਜੀ।
ਜੀ। ਹਾਂਜੀ। ਜੀ। ਜੀ।
ਤੇ ਅਸਲ ਦੇ ਵਿੱਚ ਤਾਂ ਸਾਡੇ ਪਹਿਲਾਂ ਮੇਰੇ ਜਿਹੜੇ ਪੜਦਾਦਾ ਜੀ ਸੀਗੇ, ਜਿਉਣ ਸਿੰਘ, ਉਹਨਾਂ ਦੇ ਭਰਾ ਸੀਗੇ।
ਹਾਂਜੀ ਜੀ ਜੀ।
ਚਲੋ ਉਹ ਮੇਰੇ ਪੜਦਾਦਾ ਜੀ ਦੇ ਭਰਾ ਸੀ ਤੇ ਉਹ ਉੱਨੀ ਸੌ ਉੱਨੀ ਦੇ ਵਿੱਚ ਪੈਨਸ਼ਨ ਆਏ ਹੋਏ ਆ ਔਰ ਲੁਧਿਆਣੇ ਤੋਂ ਪੈਨਸ਼ਨ ਲੈਂਦੇ ਸੀਗੇ।
ਠੀਕ ਹੈ ਜੀ, ਠੀਕ ਹੈ ਜੀ।
ਉਹ ਮੈਂ ਅੱਜ ਵੀ ਕਾਗਜ਼ ਸਾਂਭੇ ਹੋਏ ਆ, ਜਿਹੜੀ ਪੈਨਸ਼ਨ ਜਿਹਦੇ ਤੇ ਮਿਲਦੀ ਸੀ ਕਾਪੀ ਤੇ ਉਹਨਾਂ ਨੂੰ ਉਦੋਂ ਤਿੰਨ ਮਹੀਨੇ ਦੀ ਪੈਨਸ਼ਨ ਮਿਲਦੀ ਹੁੰਦੀ ਸੀ ਇਕੱਠੀ।
ਜੀ।
ਅੱਜ ਦੀ ਤਰ੍ਹਾਂ ਨਹੀਂ ਹੈਗੀ ਵੀ ਇੱਕ ਮਹੀਨੇ ਦੀ ਹਰੇਕ ਮਹੀਨੇ ਨਾ, ਉਹ ਤਿੰਨ ਮਹੀਨਿਆਂ ਦੀ ਪੈਨਸ਼ਨ ਉਹਨਾਂ ਦੀ ਦਸ ਰੁਪਏ ਬਣਦੀ ਸੀ। ਤੇ ਕਈ ਵਾਰੀ ਮੇਰੀ ਦਾਦੀ ਜੀ ਦੱਸਦੇ ਆ ਵੀ ਉਹ ਝੋਲਾ ਲੈ ਕੇ ਜਾਂਦੇ ਹੁੰਦੇ ਸੀ, ਕਹਿੰਦੇ ਵੀ ਦਸ ਰੁਪਏ ਵੀ ਉਸ ਟਾਈਮ ਦੇ ਲਈ ਉਹਨਾਂ ਦੀ ਬਹੁਤ ਵੱਡੇ।
ਠੀਕ ਹੈ ਜੀ।
ਦਾਦਾ ਪੜਦਾਦਾ ਜੀ ਉੱਨੀ ਸੌ ਉੱਨੀ ਚ, ਦਾਦਾ ਜੀ ਉੱਨੀ ਸੌ ਸਤਵੰਜਾ ਚ, ਡੈਡੀ ਜੀ ਉੱਨੀ ਸੌ ਬਾਨਵੇਂ ਚ, ਮੈਂ ਦੋ ਹਜ਼ਾਰ ਅਠਾਰਾਂ ਚ।
ਜੀ।
ਜੇ ਦੇਖਿਆ ਜਾਵੇ ਪਿਛਲੇ ਸੌ ਸਾਲ ਤੋਂ ਸਾਡਾ ਫੌਜ ਦੇ ਵਿੱਚ ਵੀ ਕਾਫੀ ਸਹਿਯੋਗ ਰਿਹਾ।
ਵਾਹ ਵਾਸਤਾ ਸੇਵਾ ਕਰੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਸੇਵਾ ਕਰੀ।
ਹਾਂ, ਸਹੀ ਹੈ ਜੀ, ਸਹੀ ਹੈ। ਤੁਹਾਡੇ ਮਨ 'ਚ ਨਹੀਂ ਕਦੇ ਵੀ ਯਾਰ ਪੈਨਸ਼ਨ ਲੈ ਕੇ ਨਜ਼ਾਰੇ ਲਈਏ?
ਦੇਖੋ ਇਹ ਵੀ ਨਜ਼ਾਰੇ ਨੇ। ਹੁਣ ਮੇਰੇ ਨਾਲ ਕਈ ਪਰਿਵਾਰ ਇਹੋ ਜਿਹੇ ਇੰਨੇ ਵੀ ਸੁਖੀ ਨੇ ਵੀ ਜਿਹੜੇ ਬੰਦਿਆਂ ਦਾ ਕਿੱਤਾ ਟਾਈਮ ਤੇ ਹੋ ਜਾਂਦਾ ਵਾ, ਕਿਰਾਇਆ ਤਾਂ ਚਲੋ ਆਪਾਂ ਲੈਣਾ ਵੱਧ ਵਾਲੇ ਤੋਂ ਵੀ ਲੈਣਾ, ਪਰ ਜੇ ਛੋਟੇ ਦਾ ਕੰਮ ਟਾਈਮ ਤੇ ਹੋ ਜਾਂਦਾ, ਉਹਨਾਂ ਦੀ ਅਸੀਸ ਬਹੁਤ ਵੱਡੀ ਹੈ, ਹਨਾ।
ਠੀਕ ਹੈ ਜੀ। ਹਾਂਜੀ, ਅਸੀਸ ਧਾਰ ਜਾਂਦੀ ਹੈ। ਸਹੀ ਹੈ ਜੀ। ਹਾਂਜੀ,
ਅਸੀਸ ਦਾ ਭਾਗੀਦਾਰ ਬਣੋ, ਕੰਮ ਤਾਂ ਸਾਰੇ ਕਰਦੇ ਆ, ਹਨਾ ਜੀ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਹਾਂ ਠੀਕ ਹੈ ਜੀ।
ਤੇ ਇੱਕ ਤਾਂ ਵੀਰੇ ਹੁਣ ਦੁਬਾਰਾ ਸਾਰਾ ਕੁਝ ਡਿਟੇਲ ਦੱਸ ਦਿਓ, ਕੀ ਕੀ ਆਪਣੇ ਕੋਲੇ ਸਹੂਲਤਾਂ ਨੇ, ਸ਼ਾਰਟ ਦੇ ਵਿੱਚ ਦੱਸ ਦਿਓ।
ਹਾਂ ਸਹੂਲਤਾਂ ਵੀਰੇ ਸ਼ਾਰਟ ਦੇ ਵਿੱਚ ਗੱਲ ਇਹ ਹੈ ਵੀ ਇਹ ਟਰੈਕਟਰ ਤੇ ਸੈਲਜ ਦਾ ਕੰਮ ਆਪਾਂ ਕਰਦੇ ਹਾਂ, ਸੈਲੀਕਲ ਮਸ਼ੀਨ ਆ ਤੁਰਕੀ ਤੋਂ ਇੰਪੋਰਟ।
ਹਾਂਜੀ, ਠੀਕ ਹੈ ਜੀ,
ਤੇ ਬਾਕੀ ਸੈਕਿੰਡਲੀ ਹੈਗਾ ਆਪਣਾ ਮੱਕੀ ਦੀ ਬਿਜਾਈ, ਦੋ ਮਸ਼ੀਨਾਂ ਨੇ, ਨਿਊਮੈਟਿਕ ਪਲਾਂਟਰ ਸ਼ਕਤੀਮਾਨ ਤੇ ਮਾਸ਼ੀਓ।
ਠੀਕ ਹੈ ਜੀ, ਠੀਕ ਹੈ ਜੀ,
ਤੀਜੀ ਹੈਗੀ ਕਣਕ ਦੀ ਬਿਜਾਈ, ਇੱਕ ਮੇਨ ਸਪੈਸ਼ਲੀ ਇੰਪਲੀਮੈਂਟ ਆਪਾਂ ਲਿਆ ਜਿਹੜਾ ਹੈਗਾ ਮੂੰਗੀ ਦੀ ਬਿਜਾਈ ਲਈ। ਉਹ ਮਸ਼ੀਨ ਆਪਾਂ ਨਿਊ ਪੰਜਾਬ ਵਾਲਿਆਂ ਤੋਂ ਲਈ ਆ, ਗੁਰਪ੍ਰੀਤ ਸਿੰਘ ਗੁਰਪ੍ਰੀਤ ਸਿੰਘ ਉਹਨਾਂ ਦਾ ਨਾਮ, ਫਰੀਦਕੋਟ ਤੋਂ।
ਠੀਕ ਹੈ ਜੀ, ਠੀਕ ਹੈ ਜੀ,
ਤੇ ਉਹ ਸਪੈਸ਼ਲੀ ਮੂੰਗੀ ਬੀਜਦੀ ਹੈ, ਬਾਰਾਂ ਕਿਲੋ ਬੀਜ ਪਾਇਆ ਉਹਨਾਂ ਨਾਲ, ਤੇ ਉਹ ਬੈੱਡ ਦੇ ਉੱਪਰ ਚਾਰ ਛਿਆਹਠ ਬਿਜਾਈ ਕਰਦੀ ਆ।
ਠੀਕ ਹੈ ਜੀ, ਠੀਕ ਹੈ ਜੀ,
ਤੇ ਜੇ ਬਸ ਇਹੀ ਆਪਣਾ ਕੰਮ ਆ। ਟਰੈਕਟਰ ਆਪਣੇ ਕੋਲ ਤਿੰਨ ਨੇ ਤੇ ਹਾਂ ਬਾਕੀ ਬਸ ਵੀ ਘਰੇਲੂ ਕੰਮ ਜੋ ਵੀ ਹੁੰਦੇ ਹਨ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਵੀ।
ਹਾਂ।
ਸੋ ਇਹ ਵੀਰਾ ਸੀਗਾ ਬਲਕਾਰ, ਪਿੰਡ ਬ੍ਰਹਮਪੁਰ। ਸਕਰੀਨ ਤੇ ਆ ਨੰਬਰ ਚੱਲ ਰਿਹਾ ਜੀ, ਵੀਰੇ ਨਾਲ ਸੰਪਰਕ ਜ਼ਰੂਰ ਕਰਿਓ। ਬਾਈ ਨੇ ਦੱਸਤਾ, ਬਹੁਤ ਸਫਾਈ ਨਾਲ ਤੇ ਇਮਾਨਦਾਰੀ ਨਾਲ ਕੰਮ ਕਰਦਾ ਬਾਈ ਬਲਕਾਰ। ਅਸੀਂ ਇਹ ਚੀਜ਼ ਦੀ ਗਾਰੰਟੀ ਲੈਂਦੇ ਹਾਂ ਕਿਉਂਕਿ ਸਾਡਾ ਵਰਤਵਾਰਾ ਹੈ ਬਾਈ ਦੇ ਨਾਲ। ਸੋ ਜ਼ਰੂਰ ਬਾਈ ਨੂੰ ਮੌਕਾ ਦਿਓ।